ਹਾਂਜੀ ਗਾਇਸ, ਅੱਜ ਦਾ ਸਪੈਸ਼ਲ ਬਲੌਗ ਤੇ ਅੱਜ ਦਾ ਦਿਨ ਮੈਂ ਹੁਣ ਅੰਦਰ ਲਈ ਸਟਾਰਟ ਕਰਦਾ ਕਿਉਂਕਿ ਬਾਹਰ ਤਾਂ ਠੰਡ ਆ ਤੇ ਠੰਡ ਕਰਕੇ ਮੈਂ ਸਾਹਮਣੇ ਦੇ ਘਰ ਘੁਰ ਸਾਰਾ ਕੁਝ ਲੱਗਦਾ। ਜੀ ਸਾਰਿਆਂ ਨੂੰ, ਅੱਜ ਅਸੀਂ ਚੱਲੇ ਸੀਗੇ ਕੈਲਗਰੀ ਗੁਰਦੁਆਰਾ ਸਾਹਿਬ ਤੇ ਅੱਜ 13 ਮਾਈਨਸ ਆ ਤਾਂ ਹਜੇ ਵੀ ਠੰਡ ਹੈਗੀ ਆ ਤੇ ਤੁਸੀਂ ਦੇਖ ਹੀ ਸਕਦੇ ਆ ਕਿੰਨੀ ਤਾਂ ਸਨੋ ਆ। ਤੇ ਹੁਣ ਅਸੀਂ ਜਾ ਕੇ ਤੁਹਾਨੂੰ ਹੋਰ ਕੁਝ ਦਿਖਾਵਾਂਗੇ ਤੇ ਦੇਖੋ ਗਾਇਸ, ਹੁਣ ਮੁੜ ਗਏ ਅਸੀਂ ਤੇ ਹੁਣ ਆਵੇ ਗਾਇਸ ਪੁਲ ਆ ਗਿਆ ਤੇ ਪੁਲ ਤੇ ਥੱਲੇ ਗੱਡੀਆਂ ਤੇ ਉੱਤੇ ਵੀ ਗੱਡੀਆਂ ਤੇ
ਉਹ ਹਾਈਵੇ ਆ ਪੁੱਤ।
ਹਾਈਵੇ, ਹਾਂ। ਤੇ ਇੱਧਰ ਨੂੰ ਆ ਤਾਂ ਬਣਿਆ ਹੋਇਆ ਕਿ ਜੇ ਆਪਾਂ ਮੁੜਨਾ ਤਾਂ ਇੱਧਰ ਨੂੰ ਮੁੜ ਸਕਦੇ ਹਾਂ, ਪਰ ਆਪਾਂ ਨਹੀਂ ਮੁੜਨਾ।
ਤੇ ਹਾਂ।
ਹੁਣ ਅੱਗੇ ਆ ਗਿਆ ਜੀ ਪੁਲ। ਤੇ ਪੁਲ ਦੇ ਥੱਲੋਂ ਦੀ ਅਸੀਂ ਜਾਣਾ।
ਬਾਕੀ ਤੁਹਾਨੂੰ ਸਾਰਾ ਕੁਝ Jai singh ਦੱਸੂਗਾ ਵੀ ਕੀ ਕੀ ਹੈ।
ਨਜ਼ਾਰਾ ਮੈਨੂੰ
ਹਾਂ ਵੇ।
ਨਜ਼ਾਰਾ ਕੱਲਾ ਪੁਲ ਦਾ ਲੱਗਦਾ ਜੀ। ਦੇਖੋ ਅੰਦਰ ਲਾਈਟਾਂ ਲੱਗੀਆਂ ਨਾ, ਲਾਈਟਾਂ ਨਾਲ ਰਾਤ ਜੀ ਵੀ ਹੋ ਜਾਂਦੀ ਆ। ਆਵੇ ਗਾਇਸ, ਰਾਤ ਜੀ ਵੀ ਹੋ ਜਾਂਦੀ ਆ ਤੇ ਮਜ਼ਾ ਵੀ ਬਾਹਲਾ ਆਉਂਦਾ। ਤੇ ਕੋਈ ਕੋਈ ਲਾਈਟਾਂ ਬੰਦ ਹੀ ਹੁੰਦੀ, ਹਰ ਟਾਈਮ ਚੱਲਦੀਆਂ ਨਹੀਂ ਹੁੰਦੀਆਂ। ਤੇ ਉਹ ਐਰੋ ਲੱਗਿਆ, ਪਤਾ ਨਹੀਂ ਮੈਂ ਤਾਂ ਅੱਜ ਬਹੁਤ ਦਿਨਾਂ ਦਾ ਸੋਚੀ ਜਾਂਦਾ ਐਰੋ ਕਿਉਂ ਲੱਗੇ ਆ। ਤੇ ਅੱਗੇ ਫੈਨ ਜਿਹੇ ਲੱਗੇ ਆ।
ਲਾਈਨਾਂ ਲਈ ਲੱਗਿਆ ਨਾ ਆਰੋ।
ਹਾਂਜੀ, ਲਾਈਨਾਂ ਲਈ ਲੱਗੇ ਆ ਤੇ ਕੀ ਆਪਾਂ ਨੂੰ ਪਤਾ ਲੱਗੇ ਲਾਈਨ ਕਿਹੜੀ ਆ, ਕਿਉਂਕਿ ਰਾਤ ਦੀ ਹੈ ਨਾ ਤਾਂ ਪਤਾ ਨਹੀਂ ਲੱਗਦਾ।
ਰਾਤ 'ਚ।
ਤੇ ਇੱਧਰ ਸਨੋ ਵਾਲੀ ਪਈ ਹੋਈ ਆ। ਕੈਨੇਡਾ 'ਚ ਤੁਸੀਂ ਦੇਖ ਹੀ ਸਕਦੇ ਆ, ਬਾਹਲੀ ਠੰਡ ਵੀ ਹੁੰਦੀ ਆ ਤੇ ਕੈਨੇਡਾ ਬਣਿਆ ਹੀ ਉਸ ਚੀਜ਼ ਲਈ ਆ। ਤੇ ਇੱਧਰੋਂ ਵੀ ਗੱਡੀਆਂ ਮੁੜਦੀਆਂ ਤੇ ਇੱਧਰੋਂ ਦੀ ਅਸੀਂ ਜਾਂਦੇ ਆ। ਅਸੀਂ ਹੁਣ ਸਿੱਧਾ ਜਾ ਵੜਨਾ ਤੇ ਸਿੱਧਾ ਜਾ ਕੇ ਕੈਲਗਰੀ ਤੱਕ ਪਹੁੰਚ ਜਾਣਾ। ਤੇ ਹਜੇ ਸਾਨੂੰ ਬਹੁਤ ਵਾਟ ਪਈ ਆ। ਤਾਂ ਆਹ ਕੈਲਗਰੀ ਦਾ ਨਜ਼ਾਰਾ ਤੁਸੀਂ ਦੇਖ ਹੀ ਸਕਦੇ ਆ, ਬਹੁਤ ਵਧੀਆ। ਇੱਧਰੋਂ ਵੀ ਪਲੇਨ ਸਾਰਾ ਕੁਛ ਉੜਦਾ। ਤੇ ਆਹ ਦੇਖੋ ਗਾਇਸ, ਆਹ ਏਅਰਪੋਰਟ ਆ, ਉੱਧਰ ਕਿੰਨੇ ਪਲੇਨ ਖੜੇ ਆ। ਉਸ ਏਅਰਪੋਰਟ ਤੇ ਅਸੀਂ ਆਏ ਸੀਗੇ ਤੇ ਹੁਣ ਸਾਰੇ ਕਿਤੇ ਤੁਹਾਨੂੰ ਦੇਖ ਹੀ ਸਕਦੇ ਆ, ਪਲੇਨ ਹੀ ਪਲੇਨ ਦਿਖਦੇ ਹੋਣਗੇ। ਪਰ ਹੁਣ ਅਸੀਂ ਗੁਰਦੁਆਰੇ ਜਾ ਰਹੇ ਹਾਂ ਤੇ ਹੁਣ ਅਸੀਂ ਕੈਲਗਰੀ ਵਾਲੇ ਗੁਰਦੁਆਰੇ ਪਹੁੰਚ ਗਏ ਆ।
ਇੱਕ ਘੋੜਾ ਸਣੇ ਕਾਠੀ ਅਤੇ ਸਾਧ ਸੰਗਤ ਜੀ, 1000 ਰੁਪਈਆ ਹੋਰ ਨਾਲ ਲੈ ਕੇ ਇਹ ਮਹਾਰਾਜਾ ਸ਼ੇਰ ਸਿੰਘ ਦੇ ਦਰਬਾਰ ਦੇ ਵਿੱਚ ਇਕੱਤਰ ਰੱਖ ਲਏ, ਕਿਉਂਕਿ ਲਹਿਣਾ ਸਿੰਘ ਆ ਜਿਹੜਾ ਉਹ ਚਾਚਾ ਲੱਗਦਾ ਰਿਸ਼ਤੇ ਦੇ ਵਿੱਚ ਮਹਾਰਾਜਾ ਸ਼ੇਰ ਸਿੰਘ ਦਾ। ਇਹ ਕਹਿ ਲਓ ਜਗੀਰਾਂ ਬਹਾਲ ਕਰ ਦਿੱਤੀਆਂ, ਅਹੁਦੇ ਬਹਾਲ ਕਰ ਦਿੱਤੇ ਨੇ, 6 ਲੱਖ ਦੀ ਜਗੀਰ ਵਗੈਰਾ ਲਾ ਦਿੱਤੀ ਏ। ਤੇ ਅਜੀਤ ਸਿੰਘ ਨੇ ਆਪਣੀ ਢਾਲ ਤੇ ਤਲਵਾਰ ਫੜਾ ਕੇ ਮਹਾਰਾਜਾ ਸਾਹਿਬ ਦੇ ਮੰਗਾ ਕੇ ਨਾ ਬਾਹਰੋਂ ਚਰਨਾਂ ਦੇ ਵਿੱਚ ਫੜ ਲਏ। ਕਹਿਣ ਲੱਗੇ, ਸਾਡੀ ਜਾਨ, ਸਾਡੀ ਸਰਕਾਰ, ਜੇ ਤੁਹਾਨੂੰ ਮਾਰਨਾ ਹੁੰਦਾ ਤਾਂ ਫਿਰ ਕਹਿੰਦੇ ਕਿਉਂ? ਜੇ ਮਾਰਨਾ ਹੁੰਦਾ ਤੁਹਾਨੂੰ ਕਹਿੰਦੇ ਨਾ। ਪਰ ਇਹ
ਜਦੋਂ ਐਡੀ ਗੱਲ ਆਖੀ, ਕਹਿਣ ਲੱਗੇ, ਇਹਦਾ ਲਾਭ ਕੀ ਹੋਵੇਗਾ? ਜਦੋਂ ਉਹਨਾਂ ਨੇ ਪੁੱਛਿਆ ਵੀ ਜੇ ਉਹਨੂੰ ਮਾਰਤਾ, ਲਾਹਾ ਕੀ ਹੋ ਗਿਆ? ਉਹ ਕਹਿੰਦਾ ਜੀ ਮੈਂ ਕੀ ਕਰਾਂ, ਮੇਰਾ ਤਾਂ
ਰਾਜ ਭਾਗ ਤੋਂ ਜੀ ਅੱਕ ਗਿਆ, ਮੈਂ ਤਾਂ ਹੁਣ ਚਾਹੁੰਦਾ
Jai singh ਉਹਨਾਂ ਨੂੰ, ਕੇਹਰ ਸਿੰਘ ਉਹਨਾਂ ਨੂੰ।